ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। PunjabiTalks channel ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਗੱਲ ਕਰਾਂਗੇ ਅਫਰੀਕਾ ਦੀ ਵੀ ਅਫਰੀਕਾ ਵਿੱਚ ਇੰਨੀ ਗਰੀਬੀ ਕਿਉਂ ਆ। ਦੋਸਤੋ, ਅਫਰੀਕਾ ਦੇ ਜਿਹੜੇ ਅੱਜ ਦੇ ਹਾਲਾਤ ਆ, ਭਾਵੇਂ ਉਹ ਕਿਹੋ ਜਿਹੇ ਵੀ ਨੇ, ਪਰ ਉਸ ਦਾ ਇਤਿਹਾਸ ਸੀ ਜਿਹੜਾ ਉਹ ਅਮੀਰ ਤੇ ਤਾਕਤਵਰ ਲੋਕਾਂ ਨਾਲ ਹੀ ਬਣਿਆ ਹੋਇਆ ਸੀ। ਮਾਨਵ ਇਤਿਹਾਸ ਦਾ ਸਭ ਤੋਂ ਅਮੀਰ ਇਨਸਾਨ ਸੀ ਜਿਹੜਾ ਮਾਨਸਾ ਮੂਸਾ ਵੀ ਅਫਰੀਕਾ ਵਿੱਚ ਹੀ ਇਹ ਰਾਜਾ ਰਿਹਾ ਸੀ, ਜਿਸ ਕੋਲ ਇੰਨਾ ਪੈਸਾ ਸੀ ਕਿ ਉਹ ਖੜ੍ਹੇ ਖੜ੍ਹੇ ਪੂਰੀ ਦੁਨੀਆ ਨੂੰ ਖਰੀਦ ਸਕਦਾ ਸੀ। ਕਿਹਾ ਜਾਂਦਾ ਕਿ ਉਸ ਕੋਲ ਬਹੁਤ ਜ਼ਿਆਦਾ ਪੈਸਾ ਸੀ, ਉਹ ਕੁਝ ਵੀ ਲੈ ਕਰ ਸਕਦਾ ਸੀਗਾ। ਪਰ ਇਹ ਹਾਲਾਤ ਵਿਗੜਨੇ ਸ਼ੁਰੂ ਹੋਏ 15 ਤੇ 20ਵੀਂ ਸਦੀ ਦੇ ਵਿੱਚ, ਜਦੋਂ ਅਫਰੀਕਾ ਦੇ ਮੇਜਰ ਹਿੱਸਿਆਂ ਨੂੰ ਯੂਰੋਪੀਅਨ ਵਰਲਡ ਪਾਵਰ ਰਾਹੀਂ ਕੋਲੋਨਾਈਜ਼ਡ ਕਰਿਆ ਜਾਣ ਲੱਗਿਆ। ਜਿਹੜੀਆਂ ਵੈਸਟਰਨ ਕੰਟਰੀਆਂ ਸੀ, ਉਹਨਾਂ ਨੇ ਹੌਲੀ ਹੌਲੀ ਅਫਰੀਕਾ ਦੇ ਅੰਦਰ ਆਪਣੀ ਜਿਹੜੀ ਡੋਮੀਨੈਂਸੀ ਬਣਾਈ ਤੇ ਜਿਹੜੀ ਬਣਾਉਣੀ ਸੀ ਉਹ ਸ਼ੁਰੂ ਕਰ ਦਿੱਤੀ ਸੀ, ਤੇ ਉੱਥੋਂ ਦੇ ਜਿਹੜਾ ਕਲਚਰ ਸੀ ਉਸ ਵਿੱਚ ਵੀ ਆਪਣਾ ਜਿਹੜਾ ਸੀ ਉਹ ਇੰਟਰਫੇਅਰ ਉਹਨਾਂ ਨੇ ਜੋ ਸੀ ਉਹ ਕਰਨਾ ਸ਼ੁਰੂ ਕਰ ਦਿੱਤਾ ਸੀ। ਤੇ ਉੱਥੋਂ ਦੇ ਲੋਕਾਂ ਨੂੰ ਇੰਨਾ ਦਬਾ ਕੇ ਰੱਖਿਆ ਹੋਇਆ ਸੀ ਉਹਨਾਂ ਦਾ ਕਿ ਉਹ ਜਿਵੇਂ ਯੂਰਪੀਅਨ ਕਹਿੰਦੇ ਸੀ ਅਫਰੀਕਾ ਦੇ ਲੋਕ ਉੱਦਾਂ ਹੀ ਕਰਦੇ ਸਨ, ਤੇ ਉਹਨਾਂ ਜੋ ਉਹ ਕੰਮ ਕਰਦੇ ਸਨ, ਉਹਨਾਂ ਦੇ ਜਿਹੜੇ ਪੈਸੇ ਵਗੈਰਾ ਹੁੰਦੇ ਸਨ ਤੇ ਉਹ ਵੀ ਜਿਹੜੇ ਯੂਰਪੀਅਨ ਸੀ ਉਹ ਆਪਣੇ ਨਾਲ ਲੈ ਜਾਂਦੇ ਸਨ ਤੇ ਉਹਨਾਂ ਨੂੰ ਕੁਝ ਖਾਣ ਪੀਣ ਲਈ ਵੀ ਨਹੀਂ ਦਿੰਦੇ ਸਨ, ਤੇ ਇੱਥੋਂ ਤੱਕ ਉਹਨਾਂ ਨੂੰ ਆਪਣਾ ਗੁਲਾਮ ਬਣਾ ਕੇ ਰੱਖਿਆ ਹੋਇਆ ਸੀਗਾ। ਤੇ ਫਿਰ ਅਫਰੀਕਾ ਦੇ ਇਸਤੇਮਾਲ ਕਰਕੇ ਉਹਨਾਂ ਨੇ ਅਫਰੀਕਾ ਦੇ ਪ੍ਰੀਜ਼ੀਅਸ ਰਿਸੋਰਸ ਨੂੰ ਜਿਹੜਾ ਸੀ ਉਹ ਲੁੱਟਣਾ ਸ਼ੁਰੂ ਕਰ ਦਿੱਤਾ ਸੀਗਾ। ਅਫਰੀਕਾ ਦੇ ਖਦਾਨਾਂ ਵਿੱਚ ਲੋਕਾਂ ਤੋਂ ਜ਼ਬਰਦਸਤੀ ਸੀ ਜਿਹੜਾ ਉਹ ਕੰਮ ਕਰਵਾਇਆ ਜਾਣ ਲੱਗਾ, ਤੇ ਜੋ ਉਹਨਾਂ ਦਾ ਮਾਲ ਹੁੰਦਾ ਸੀ ਉਹ ਲੁੱਟ ਕੇ ਉਹ ਯੂਰੋਪੀਅਨ ਆਪਣੇ ਨਾਲ ਲੈ ਜਾਂਦੇ ਸਨ, ਤੇ ਇਸ ਦੇ ਬਦਲੇ ਯੂਰੋਪੀਅਨ ਨੇ ਅਫਰੀਕਾ ਨੂੰ ਕੁਝ ਵੀ ਨਹੀਂ ਦਿੱਤਾ, ਤੇ ਇਸ ਤਰ੍ਹਾਂ ਸਾਰੇ ਅਫਰੀਕਨ ਰਾਜ ਸੀ ਜਿਹੜਾ ਉਹ ਖਾਲੀ ਹੋ ਗਿਆ ਸੀ। ਹੌਲੀ ਹੌਲੀ ਯੂਰੋਪੀਅਨ ਸੀ ਜਿਹੜੇ ਉਹ ਉਹਨਾਂ ਨੇ ਆਪਣਾ ਰਾਜ ਅਫਰੀਕਾ 'ਤੇ ਕਰ ਲਿਆ ਸੀ। ਤੇ ਫਿਰ ਸਾਲ ਭਰ ਐਵੇਂ ਹੀ ਚੱਲਦਾ ਰਿਹਾ। ਬਹੁਤ ਟਾਈਮ ਬਾਅਦ ਤਾਂ ਫਿਰ ਉਹ ਜਿਹੜਾ ਅਫਰੀਕਾ ਸੀ ਉਹ ਨੀਚੇ ਨੂੰ ਡਿੱਗਣਾ ਸ਼ੁਰੂ ਹੋ ਗਿਆ। ਜਦੋਂ ਯੂਰੋਪੀਅਨ ਸੀ ਜਿਹੜੇ ਉਹ ਸਾਰਾ ਕੁਝ ਲੁੱਟ ਕਰਕੇ ਲੈ ਜਾਂਦੇ ਸਨ, ਤਾਂ ਹੌਲੀ ਹੌਲੀ ਅਫਰੀਕਾ ਦੇ ਲੋਕ ਸੀ ਜਿਹੜੇ ਉਹ ਗਰੀਬ ਹੋਣ ਲੱਗ ਗਏ। ਉਸ ਦੀ ਭਰਪਾਈ ਉਸਦੀ ਜਿਹੜੀ ਭਰਪਾਈ ਸੀ ਉਹ ਕਹਿ ਰਿਹਾ ਕਿ ਅੱਜ ਤੱਕ ਵੀ ਨਹੀਂ ਹੋਈ। ਪਰ ਅਫਰੀਕਾ ਦੇ ਲੋਕ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਕੁਝ ਕਰ ਨਹੀਂ ਸਕੇ। ਫਿਰ ਜਦੋਂ ਸੈਕਿੰਡ ਵਰਲਡ ਵਾਰ ਦਾ ਟਾਈਮ ਆਇਆ ਤਾਂ ਦੋਨਾਂ ਪਾਰਟੀਆਂ ਦੇ ਵਿਚਕਾਰ ਸੀ ਜਿਹੜੀ ਉਹ ਜੰਗ ਹੋਈ ਸੀ, ਤੇ ਉੱਥੋਂ ਤੱਕ ਕਿ ਅਫਰੀਕਾ ਦੀ ਜਿਹੜੀ ਆਰਮੀ ਸੀ ਉਹਨਾਂ ਨੂੰ ਇਹ ਉਮੀਦ ਸੀ ਕਿ ਉਹਨਾਂ ਨੂੰ ਆਜ਼ਾਦੀ ਤਾਂ ਚਾਹੇ ਨਾ ਮਿਲੇ, ਪਰ ਜਿਹੜੀ ਉਹਨਾਂ ਦੀ ਰਿਸਪੈਕਟ ਆ ਉਹ ਉਹਨਾਂ ਨੂੰ ਜ਼ਰੂਰ ਮਿਲੂ। ਪਰ ਜਿਹੜੇ ਵੈਸਟਰਨ ਸੀ ਉਹਨਾਂ ਲੋਕਾਂ ਨੇ ਉਹਨਾਂ ਨੂੰ ਰਿਸਪੈਕਟ ਵੀ ਨਾ ਦਿੱਤੀ ਤੇ ਨਾ ਹੀ ਜਿਹੜੀ ਉਹਨਾਂ ਦੇ ਆਜ਼ਾਦੀ ਸੀ ਉਹ ਉਹਨਾਂ ਨੂੰ ਵਾਪਸ ਮਿਲ ਸਕੀ, ਤੇ ਅਫਰੀਕਾ ਦੇ ਲੋਕਾਂ ਦਾ ਉਦੋਂ ਬਹੁਤ ਦਿਲ ਟੁੱਟਿਆ। ਤੇ 1950 ਤੋਂ 1970 ਵਿੱਚ ਸਾਰੀ ਅਫਰੀਕਨ ਕੰਟਰੀ ਨੇ ਆਜ਼ਾਦੀ ਸੀ ਜਿਹੜੀ ਉਹ ਹਾਸਲ ਕਰ ਲਈ ਸੀ। ਤੇ ਜਦੋਂ ਅਫਰੀਕਾ ਉਹ ਨੈਚੁਰਲ ਰਿਸੋਰਸ ਦੇ ਨਾਂ 'ਤੇ ਸਭ ਤੋਂ ਅਮੀਰ ਕੰਟਰੀ ਮੰਨੀ ਗਈ ਸੀ, ਤੇ ਇਸ ਕੰਡੀਸ਼ਨ ਵਿੱਚ ਅਫਰੀਕਾ ਦਾ ਜਿਹੜਾ ਪ੍ਰੋਗਰੈਸ ਸੀ ਉਹ ਪ੍ਰੋਗਰੈਸ ਕਰਦਾ ਸੀ, ਤਾਂ ਅੱਜ ਦੁਨੀਆ ਵਿੱਚ ਅਫਰੀਕਾ ਸਭ ਤੋਂ ਪਹਿਲੇ ਨੰਬਰ 'ਤੇ ਹੁੰਦਾ। ਪਰ ਇਹ ਕਿਉਂ ਨਹੀਂ ਹੋਇਆ? ਕਿਉਂਕਿ ਇਸ ਦੀ ਜ਼ਿੰਮੇਵਾਰੀ ਸਰਕਾਰ ਸੀ, ਕਿਉਂਕਿ ਉੱਥੇ ਅਮਰੀਕਾ ਜਿਹੜੀ ਅਫਰੀਕਾ ਸੀ ਉਸਦੇ ਵਿੱਚ ਜਿਹੜੇ ਨੈਚੁਰਲ ਰਿਸੋਰਸਿਸ ਹੁੰਦੇ ਆ ਉਹਨਾਂ ਦਾ ਕੰਮ ਬਹੁਤ ਜ਼ਿਆਦਾ ਸੀ, ਵੀ ਮਤਲਬ ਕਿ ਤੇਲ ਵਗੈਰਾ ਬਣਾਉਣ ਦਾ ਉੱਥੇ ਕੰਮ ਬਹੁਤ ਜ਼ਿਆਦਾ ਸੀ। ਪਰ ਜਿਹੜੇ ਉੱਥੇ ਯੂਰਪੀਅਨ ਸੀ ਉਹ <coughs> ਸਾਰਾ ਕੰਮ ਆਪ ਕਰਦੇ ਸਨ ਤੇ ਇਹਨਾਂ ਨੂੰ ਕੁਝ ਦੇ ਲੈ ਕੇ ਨਹੀਂ ਦਿੰਦੇ ਸਨ। ਤਾਂ ਕਰਕੇ ਜੋ ਸੀ ਇਹ ਹੌਲੀ ਹੌਲੀ ਪਿੱਛੇ ਹਟਦੇ ਗਏ। ਤੇ ਜੇ ਮੰਨਿਆ ਜਾਵੇ ਤਾਂ ਇਸ ਦਾ ਜ਼ਿੰਮੇਵਾਰ ਸਰਕਾਰ ਵੀ ਹੈ, ਕਿਉਂਕਿ ਸਰਕਾਰ ਕੋਈ ਵੱਡਾ ਫੈਸਲਾ ਨਹੀਂ ਚੱਕਦੀ ਸੀ ਕਿ ਜਿਹੜੇ ਅਫਰੀਕਨ ਲੋਕ ਆ ਵੀ ਉਹਨਾਂ ਨੂੰ ਵੀ ਉੱਪਰ ਤੱਕ ਉਠਾਇਆ ਜਾਵੇ। ਨਾ ਕਿਹਾ ਜਾਂਦਾ ਕਿ ਨਾ ਤਾਂ ਉੱਥੇ ਜਿਹੜੇ ਬੱਚੇ ਆ ਉਹ ਪੜ੍ਹੇ ਲਿਖੇ ਆ, ਕਿਉਂਕਿ ਜੇ ਉੱਥੇ ਬੱਚੇ ਪੜ੍ਹਨ ਲਿਖਣਗੇ ਤਾਂ ਹੀ ਉਹ ਆਪਣਾ ਜਿਹੜਾ ਦੇਸ਼ ਆ ਉਹ ਅੱਗੇ ਤੱਕ ਲੈ ਕੇ ਜਾਣਗੇ। ਤਾਂ ਜੇ ਉਹਨਾਂ ਨੂੰ ਪੜ੍ਹਾਈ ਦੇ ਲਈ ਪੈਸੇ ਵੀ ਮਿਲਦੇ ਹਨ ਤਾਂ ਕਿਹਾ ਜਾਂਦਾ ਕਿ ਉਹ ਬੱਚੇ ਤਾਂ ਉਹ ਪਾਰਟੀਆਂ ਵਗੈਰਾ ਜਾਂ ਨਸ਼ੇ ਵਗੈਰਾ ਦੇ ਵਿੱਚ ਜਿਹੜੇ ਉਹ ਪੈਸੇ ਆ ਉਹ ਖਰਾਬ ਕਰ ਦਿੰਦੇ ਹਨ ਤੇ ਉਹ ਪੜ੍ਹਾਈ ਦੇ ਵਿੱਚ ਆਪਣਾ ਧਿਆਨ ਨਹੀਂ ਦਿੰਦੇ ਹਨ, ਜਿਸ ਕਰਕੇ ਵੀ ਉਹ ਹਜੇ ਤੱਕ ਪਿੱਛੇ ਹੀ ਹਟਿਆ ਹੋਇਆ ਹੈ। ਤੇ ਦੂਸਰਾ ਕਾਰਨ ਇਹ ਵੀ ਹੈ ਕਿ ਜੇ ਉੱਥੋਂ ਦੀ ਸਰਕਾਰ ਕੋਈ ਵਧੀਆ ਇਨਸਾਨ ਬਣਦਾ ਹੈ ਤਾਂ ਉਸਨੂੰ ਪਿੱਛੇ ਕਰ ਦਿੱਤਾ ਜਾਂਦਾ ਹੈ, ਤੇ ਜਿਹੜਾ ਕੰਮਕਾਰ ਨਹੀਂ ਕਰਦਾ ਤਾਂ ਉਸਨੂੰ ਅੱਗੇ ਕਰ ਦਿੱਤਾ ਜਾਂਦਾ ਹੈ। ਤੇ ਵੀ ਉੱਥੋਂ ਦਾ ਸਿਸਟਮ ਹੀ ਇਹੋ ਜਿਹਾ ਵੀ ਉੱਥੋਂ ਦੇ ਲੋਕ ਨੇ ਜਿਹੜੇ ਉਹ ਅੱਗੇ ਵੱਲ ਤਰੱਕੀ ਨਹੀਂ ਕਰ ਸਕਦੇ। ਤੇ ਬਹੁਤ ਉੱਥੋਂ ਜਿਹੜੀ ਪੋਪੂਲੇਸ਼ਨ ਆ ਉਹ ਵੀ ਬਹੁਤ ਜ਼ਿਆਦਾ ਹੈ, ਤੇ ਤਾਂ ਕਰਕੇ ਵੀ ਉੱਥੋਂ ਦਾ ਜਿਹੜੇ ਉੱਥੇ ਲੋਕ ਰਹਿ ਰਹੇ ਆ ਉਹ ਬਹੁਤ ਹੀ ਜਿਹੜੀਆਂ ਪ੍ਰੋਬਲਮ ਨੇ ਉਹ ਫੇਸ ਕਰ ਰਹੇ ਹਨ। ਕਿਹਾ ਜਾਂਦਾ ਕਿ ਉੱਥੇ ਪੀਣ ਤੱਕ ਦਾ ਪਾਣੀ ਤੱਕ ਵੀ ਸਾਫ਼ ਨਹੀਂ ਹੈ। ਜੇ ਉੱਥੇ ਦੀ ਸਰਕਾਰ ਪੀਣ ਵਾਲਾ ਪਾਣੀ ਨਹੀਂ ਸਾਫ਼ ਕਰ ਸਕਦੀ, ਤਾਂ ਉਹ ਉੱਥੋਂ ਦੇ ਲੋਕਾਂ ਦੀ ਜ਼ਿੰਦਗੀ ਕਿੱਥੋਂ ਸਵਾਰ ਦੇਊਗੀ? ਇਹ ਸਭ ਕੁਝ ਕਾਰਨ ਹੀ ਜਿਹੜਾ Africa ਗਾ ਉਹ ਹਜੇ ਤੱਕ ਵੀ ਪਿੱਛੇ ਪਿੱਛੇ ਹੀ ਰਹਿ ਰਿਹਾ ਹੈ, ਕਿਉਂਕਿ ਵੱਡਾ ਕਾਰਨ ਹੁੰਦਾ ਸਰਕਾਰ ਦਾ। ਜੇ ਸਰਕਾਰ ਹੀ ਨਹੀਂ ਵਧੀਆ ਹੈਗੀ ਤਾਂ ਉੱਥੋਂ ਦੇ ਲੋਕ ਕਿਵੇਂ ਵਧੀਆ ਜ਼ਿੰਦਗੀ ਆਪਦੀ ਜਿਹੜੀ ਹੈ ਉਹ ਬਤੀਤ ਕਰ ਸਕਦੇ ਨੇ? ਅਤੇ ਉੱਥੋਂ ਦੇ ਲੋਕ ਆ ਜਿਹੜੇ ਉਹ ਕੰਮ ਵੀ ਘੱਟ ਕਰਕੇ ਰਾਜ਼ੀ ਨੇ। ਇਹ ਸਾਰੀਆਂ ਵਜ੍ਹਾ ਦੇ ਕਰਕੇ ਆ ਜਿਹੜਾ ਉਹ Africa ਅੱਜ ਤੱਕ ਵੀ ਸਭ ਤੋਂ ਪਿੱਛੇ ਮੰਨਿਆ ਜਾਂਦਾ ਹੈ। ਅਤੇ Africa ਦੇ ਵਿੱਚ ਹਜੇ ਤਾਂ ਕੁਝ ਕੁ ਦੇਸ਼ ਤਾਂ ਇਹੋ ਜਿਹੇ ਹੈਗੇ ਜਿਨ੍ਹਾਂ ਨੇ ਆਪਣੀ ਤਰੱਕੀ ਕਰ ਲਈ ਹੈ, ਪਰ ਬਹੁਤ ਜ਼ਿਆਦਾ ਦੇਸ਼ ਆ ਜਿਹੜੇ ਉਹ ਅੱਜ ਵੀ ਪਿੱਛੇ ਹੀ ਚੱਲ ਰਹੇ ਨੇ ਅਤੇ ਉਹ ਪਿੱਛੇ ਹੀ ਰਹਿਣਗੇ, ਕਿਉਂਕਿ ਉਹ ਆਪਣਾ ਜਿਹੜਾ ਕੰਮ ਆ ਉਹ ਟਾਈਮ ਸਿਰ 'ਤੇ ਨਹੀਂ ਕਰਦੇ ਅਤੇ ਜਿਹੜੀ ਸਰਕਾਰ ਆ ਉਹ ਵੀ ਵਧੀਆ ਹੈ ਜਿਹੜੀ ਉਹ ਚੂਜ਼ ਨਹੀਂ ਕਰਦੇ। ਜੇ ਸਰਕਾਰ ਚੰਗੀ ਹੋਵੇ ਤਾਂ ਸਾਰੇ ਕੰਮ ਹੀ ਸਹੀ ਹੋ ਜਾਣਗੇ।